ਅੱਜ ਲੁਧਿਆਣਾ ਦੇ ਵਿੱਚ ਯੂਥ ਕਾਂਗਰਸ ਵੱਲੋਂ RSS ਦਫ਼ਤਰ ਦਾ ਘਿਰਾਓ ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਵੱਲੋਂ ਅ, ਜਿਹੜਾ ਵਾ ਗ੍ਰਿਫਤਾਰੀ ਕੀਤੀ ਜਾ ਰਹੀਆਂ ਨੇ। ਤਾਂ ਇਹ ਯੂਥ ਕਾਂਗਰਸ ਦੇ ਲੀਡਰ ਜਿਹੜੇ ਨੇ, ਅੱਜ ਅੱਜ ਪ੍ਰੋਟੈਸਟ ਕਰਨ ਕਿਹੜੀ
RSS ਮੁਰਦਾਬਾਦ! ਅੱਜ ਆਰਐਸਐਸ RSS ਲੁਧਿਆਣਾ ਦੇ ਮੁੱਖ ਦਫ਼ਤਰ ਦੇ ਬਾਹਰ ਪੰਜਾਬ ਯੂਥ ਕਾਂਗਰਸ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਜੋ ਕੇਰਲਾ ਦੇ ਵਿੱਚ ਦੇਖਿਆ ਤੁਸੀਂ, ਇੱਕ ਲੜਕੇ ਨੂੰ RSS ਦੇ ਵਿੱਚ ਪ੍ਰਮੋਟ ਕਰਨ ਦੇ ਚੱਕ- ਅ, ਉਹਨੂੰ ਲਾਂਦੇ ਗਏ, ਉਸ ਤੋਂ ਬਾਅਦ ਉਹਦੇ ਨਾਲ ਗਲਤ ਕੀਤਾ ਗਿਆ, ਸੈਕਸ਼ੂਅਲ ਉਹਦੇ ਨਾਲ ਅ, ਹਰਕਤਾਂ ਕੀਤੀਆਂ ਗਈਆਂ। ਦੁਖੀ ਹੋ ਕੇ ਉਹਨੇ ਖੁਦਕੁਸ਼ੀ ਕਰ ਲਈ। ਜਿੰਨੀ ਦੇਰ ਤੱਕ ਉਹਦੇ ਦੋਸ਼ੀਆਂ ਸਲਾਖਾਂ ਪਿੱਛੇ ਨਹੀਂ ਜਾਂਦੇ, ਉਨੀ ਦੇਰ ਤੱਕ ਯੂਥ ਕਾਂਗਰਸ ਏਦਾਂ ਹੀ ਸੜਕਾਂ ਤੇ ਸੰਘਰਸ਼ ਤੇਜ਼ ਕਰਦੀ ਰਹੂਗੀ।
ਪੰਜਾਬ 'ਚ ਪ੍ਰੋਟੈਸਟ ਚੱਲ ਰਿਹਾ ਇਹ ਲੁਧਿਆਣਾ 'ਚ ਹੈ ਕਿ ਆਲ ਓਵਰ ਇੰਡੀਆ ਪ੍ਰੋਟੈਸਟ?
ਹਾਂਜੀ, ਇਹ ਪੰਜਾਬ ਯੂਥ ਕਾਂਗਰਸ ਦਾ ਪ੍ਰੋਟੈਸਟ ਹੈ, ਲੁਧਿਆਣੇ ਵਿਖੇ ਹੋ ਰਿਹਾ। ਪੂਰੇ ਪੰਜਾਬ ਯੂਥ ਕਾਂਗਰਸ ਦਾ ਪ੍ਰੋਟੈਸਟ ਲੁਧਿਆਣੇ ਵਿਖੇ ਹੈ। ਪੂਰੇ ਹਿੰਦੁਸਤਾਨ ਦੇ ਹਰ ਸੂਬੇ ਦੇ ਵਿੱਚ ਇਹ ਪ੍ਰੋਟੈਸਟ ਹੋ ਰਿਹਾ।
ਤਸਵੀਰਾਂ ਨੇ RSS ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਜਿੱਥੇ ਯੂਥ ਕਾਂਗਰਸ ਦੇ ਵਰਕਰ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਨੇ। ਹੱਥਾਂ ਦੇ ਵਿੱਚ ਇਹਨਾਂ ਦੇ ਤਖਤੀਆਂ ਵੀ ਫੜੀਆਂ ਹੋਈਆਂ ਨੇ। ਤਾਂ ਪੁਲਿਸ ਵੱਲੋਂ ਹੁਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਤਾਂ ਸਾਹਮਣੇ ਤੁਸੀਂ ਦੇਖੋਗੇ ਕਿ RSS ਦਾ ਦਫ਼ਤਰ ਹੈਗਾ ਵਾ ਔਰ ਇਸ ਦਫ਼ਤਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਸੀ। ਤਾਂ ਹੁਣ ਇੱਥੇ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਯੂਥ ਕਾਂਗਰਸ ਦੇ ਜੋ ਵਰਕਰ ਨੇ, ਉਹ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੁਧਿਆਣਾ ਦੇ ਵਿੱਚ ਤੇ ਹੰਗਾਮਾ ਦੇਖਣ ਨੂੰ ਮਿਲਿਆ ਵਾ। ਤਾਂ ਸਮੂਹ ਜਿਹੜੀ ਲੀਡਰਸ਼ਿਪ ਆ ਯੂਥ ਕਾਂਗਰਸ ਦੀ, ਤਾਂ ਦੇਖ ਸਕਦੇ ਹੋ ਬੈਰੀਕੇਡਿੰਗ ਕੀਤੀ ਗਈ ਹੈ। ਸਾਹਮਣੇ ਜਿਹੜਾ ਵਾ ਇਸ ਤਰਫ RSS ਦਾ ਦਫ਼ਤਰ ਹੈਗਾ ਵਾ, ਅ, ਉਸ ਦਫ਼ਤਰ ਦੇ ਬਾਹਰ ਅੱਜ ਯੂਥ ਕਾਂਗਰਸ ਦੇ ਵਰਕਰਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਵਾ। ਤਾਂ ਇੱਕ ਵਾਰ ਫੇਰ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਯੂਥ ਕਾਂਗਰਸ ਦੇ ਵਰਕਰਾਂ ਦੇ ਨਾਲ ਗੱਲਬਾਤ ਕਰਨ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਤਾਂ ਹੱਥਾਂ ਦੇ ਵਿੱਚ ਜੋ ਸਲੋਗਨ ਨੇ, ਅ, ਬਾਈ ਅ, ਬਾਈ ਅੱਜ ਯੂਥ ਕਾਂਗਰਸ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਵਾ।
RSS ਦੇ ਗੁੰਡਿਆਂ ਨੂੰ ਸਜ਼ਾ ਦਵਾ ਕੇ ਰਵਾਂਗੇ, ਹੈਂ? ਦੁਬਾਰਕੀ ਫੇਰ ਆਵਾਂਗੇ, ਪੁਲਿਸ ਤੋਂ ਨਹੀਂ ਡਰਾਂਗੇ, ਪ੍ਰਸ਼ਾਸਨ ਤੋਂ ਨਹੀਂ ਡਰਾਂਗੇ, ਜਿੰਨਾ ਚਿਰ ਸਜ਼ਾ ਨਹੀਂ।
ਤਾਂ ਬਿਲਕੁਲ ਇਹ ਤਸਵੀਰਾਂ ਨੇ। ਤਾਂ ਇੱਧਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਅ, ਜੋ ਹੈ ਤੈਨਾਤ ਕੀਤੀ ਗਈ ਹੈ। ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਇੱਥੇ ਮੌਜੂਦ ਨੇ। ਅ, ਸਰ, ਹੁਣ ਇਹਨਾਂ ਨੂੰ ਅ, ਅ, ਗ੍ਰਿਫਤਾਰ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ?
ਮੇਰੇ ਪਤਾ ਕੀ ਆ, ਮੈਂ ਇਸ ਵਾਸਤੇ ਨਹੀਂ, ਮੈਂ ਆਪਣਾ ਡਿਊਟੀ ਕਰਨਾ, ਬਾਅਦ ਚ ਕਰਦਾ, ਬਾਅਦ ਚ ਕਰਦਾ।
ਤਾਂ ਬਿਲਕੁਲ ਅ, ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹ ਇੱਥੇ ਮੌਜੂਦ ਵੀ ਹੈਗੇ ਨੇ। ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਸਰ, ਅ, ਹੁਣ ਗ੍ਰਿਫਤਾਰੀਆਂ ਕੀਤੀਆਂ ਨੇ, ਕੀ ਕਹਿਣਾ ਚਾਹੋਗੇ? ਥੋੜਾ ਦੱਸੋ, ਯੂਥ ਕਾਂਗਰਸ ਵਰਕਰ ਕਿਸ ਤਰ੍ਹਾਂ ਦਾ ਪ੍ਰੋਟੈਸਟ ਕਰ ਰਹੇ ਸੀ?
ਬਿਲਕੁਲ, ਇੱਥੇ ਜਿਹੜਾ ਪ੍ਰਦਰਸ਼ਨ ਕਰ ਰਹੇ RSS ਦਾ ਦਫ਼ਤਰ ਇਹਨਾਂ ਨੇ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਇਹਨੂੰ ਰੋਕਿਆ ਇੱਥੇ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ, ਜੋ ਅੱਗੇ ਕਾਨੂੰਨੀ ਯੋਗ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਸਰ, ਕਿਸ ਤਰ੍ਹਾਂ ਦਾ ਹੰਗਾਮਾ ਇਹਨਾਂ ਨੇ ਕੀਤਾ, ਕੋਈ ਤੋੜ ਫੋੜ ਕੁਛ ਇਸ ਤਰ੍ਹਾਂ?
ਨਹੀਂ, ਇਦਾਂ ਦਾ ਨੇ ਰੋਸ ਪ੍ਰਦਰਸ਼ਨ ਕੀਤਾ, ਜਿਹੜਾ ਪੁਲਿਸ ਨੇ ਬੜੇ ਮੁਸਤੈਦੀ ਦੇ ਨਾਲ ਇਹਨਾਂ ਨੂੰ ਰੋਕਿਆ, ਬੜੇ ਤੇ ਹਰ ਇੱਕ ਤਰੀਕੇ ਨਾਲ ਰੋਕਿਆ ਗਿਆ ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਅੱਗੇ ਜਾਣ ਦਾ ਸੀ ਕਿ ਆਰਐਸਐਸ ਦਫ਼ਤਰ ਦਾ ਘਿਰਾਓ ਕਰਨਾ, ਉਸ ਤੋਂ ਰੋਕ ਦਿੱਤਾ ਗਿਆ ਤੇ ਹੁਣ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਅੱਗੇ ਜੋ ਬਣਦੀ ਕਾਰਵਾਈ ਅੱਗੇ ਅਮਲ ਚ ਲਿਆਂਦੀ ਹੈ ਜੀ।
ਤਾਂ ਬਿਲਕੁਲ ਅ, ਪੁਲਿਸ ਵੱਲੋਂ ਜਿਹੜਾ ਵਾ ਰਾਉਂਡ ਅਪ ਕੀਤਾ ਗਿਆ ਵਾ। ਤਾਂ ਸਮੂਹ ਲੀਡਰਸ਼ਿਪ ਜਿਹੜੀ ਆ ਯੂਥ ਕਾਂਗਰਸ ਦੀ ਇੱਥੇ ਅ, ਮੌਜੂਦ ਹੈਗੀ। ਅਸੀਂ ਉਹਨਾਂ ਨਾਲ ਇੱਕ ਵਾਰ ਫੇਰ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਾਂਗੇ। ਹੱਥਾਂ ਦੇ ਵਿੱਚ ਇਹਨਾਂ ਦੇ ਵੱਖ ਤਰ੍ਹਾਂ ਦੇ ਕੁਝ ਸਲੋਗਨ ਸੀਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅ, ਜੋ ਤਖਤੀਆਂ ਨੀਚੇ ਗਿਰੀਆਂ ਹੋਈਆਂ ਨੇ। ਤਾਂ ਇਹ ਸੰਘ ਦੇ ਖਿਲਾਫ ਇੱਕ ਪ੍ਰੋਟੈਸਟ ਕੀਤਾ ਗਿਆ ਵਾ। ਹੋਰ ਕਿੰਨੇ ਬਲਾਤਕਾਰ, ਇਸ ਤਰ੍ਹਾਂ ਦੇ ਸਲੋਗਨ ਜਿਹੜੇ ਨੇ। ਅ, ਦੱਸ ਦਈਏ ਕਿ ਕੇਰਲਾ ਦੇ ਵਿੱਚ ਇੱਕ IT profession ਵੱਲੋਂ ਸੁਸਾਈਡ ਕੀਤਾ ਗਿਆ ਸੀ, ਉਸ ਨੂੰ ਲੈ ਕੇ ਅ, ਅੱਜ ਯੂਥ ਕਾਂਗਰਸ ਦੀ ਜੋ ਸਮੂਹ ਲੀਡਰਸ਼ਿਪ ਆ ਅ, ਲੁਧਿਆਣਾ ਦੇ ਵਿੱਚ ਪ੍ਰੋਟੈਸਟ ਕਰ ਰਹੀ ਸੀ। ਤਾਂ ਯੋਗੇਸ਼ ਹਾਂਡਾ ਜਿਹੜੇ ਨੇ ਯੂਥ ਲੀਡਰ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਯੋਗੇਸ਼, ਅ, ਕੀ ਪ੍ਰੋਟੈਸਟ ਕਰ ਰਹੇ ਸੀ, ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਹੁਣ ਅੱਗੇ ਤੁਹਾਨੂੰ ਹੁਣ ਅ, ਗ੍ਰਿਫਤਾਰ ਵੀ ਕੀਤੇ ਗਏ ਨੇ ਤੁਹਾਡੇ ਯੂਥ ਵਰਕਰ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਬੀਜੇਪੀ ਵੱਲੋਂ, ਆਰਐਸਐਸ ਵੱਲੋਂ ਹਮੇਸ਼ਾ ਹੀ ਜਿਹੜਾ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਦੀ ਕਿਸੇ ਕਦੀ ਕਿਸੇ ਸੂਬੇ ਦੇ ਵਿੱਚ, ਕਦੀ ਕਿਸੇ ਸੂਬੇ ਦੇ ਵਿੱਚ। ਅੱਜ ਕੇਰਲਾ ਦੇ ਵਿੱਚ ਤੁਸੀਂ ਦੇਖੋ, ਅੱਜ ਕੇਰਲਾ ਦੇ ਵਿੱਚ ਤੁਸੀਂ ਇੱਕ ਯੂਥ ਦੇ ਨਾਲ ਜੋ ਘਿਨਾਉਣੀ ਹਰਕਤ ਆਰਐਸਐਸ ਦੇ ਗੁੰਡਿਆਂ ਵੱਲੋਂ ਕੀਤੀ ਗਈ, ਆਰਐਸਐਸ ਦੇ ਗੁੰਡਿਆਂ ਵੱਲੋਂ ਜਿਹੜੀ ਹਰਕਤ ਕੀਤੀ ਗਈ, ਜਿਹਨੂੰ ਦੇਖਦੇ ਹੋ ਵਿਚਾਰਾ ਯੂਥ ਦਾ ਸਾਥੀ, ਉਹਨੂੰ ਖੁਦਕੁਸ਼ੀ ਕਰਨੀ ਪਈ। ਜਿੰਨੀ ਦੇਰ ਤੱਕ ਉਹਦੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਧੱਕਿਆ ਜਾਂਦਾ, ਓਨੀ ਦੇਰ ਤੱਕ ਯੂਥ ਕਾਂਗਰਸ, ਕਾਂਗਰਸ ਪਾਰਟੀ ਸੜਕਾਂ ਤੇ ਏਦਾਂ ਹੀ ਸੰਘਰਸ਼ ਨੂੰ ਤੇਜ਼ ਕਰਦੀ ਰਹੂਗੀ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ? ਇਹ ਲੁਧਿਆਣਾ ਦੇ ਵਿੱਚ ਪ੍ਰੋਟੈਸਟ ਸੀਗੇ, ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਕੀਤੇ ਗਏ ਨੇ ਅੱਜ।
ਪੂਰੇ ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੋ ਰਿਹਾ, ਹਰ ਸੂਬੇ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਇੰਡੀਅਨ ਯੂਥ ਕਾਂਗਰਸ ਦੇ ਦਿਸ਼ਾ ਨਿਰਦੇਸ਼ ਦੇ ਨੀਚੇ।
ਤਾਂ ਬਿਲਕੁਲ ਅ, ਅ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਇਹ ਪੋਸਟਰ ਅ, ਜੋ ਫੜੇ ਹੋਏ ਨੇ। ਤਾਂ ਇਹਦਾ ਦੂਸਰੀ ਤਰਫ ਵੱਡੀ ਗਿਣਤੀ ਦੇ ਵਿੱਚ ਪੁਲਿਸ ਅ, ਫੋਰਸ ਜਿਹੜੀ ਤੈਨਾਤ ਕੀਤੀ ਗਈ ਸੀ, ਅ, ਸੁਰੱਖਿਆ ਅ, ਬਲਾਂ ਦੀਆਂ ਜਿਹੜੀ ਟੁਕੜੀਆਂ ਤੈਨਾਤ ਕੀਤੀਆਂ ਗਈਆਂ ਤਾਂ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਹੋਰ ਅ, ਹੰਗਾਮਾ ਜਿਹੜਾ ਵਾ ਨਾ ਹੋਵੇ। ਪਰ ਅ, ਯੂਥ ਕਾਂਗਰਸ ਦੇ ਜਿਹੜੇ ਵਰਕਰ ਨੇ ਅ, ਉਹ ਆਰਐਸਐਸ ਦਫ਼ਤਰ ਦੇ ਅੱਗੇ ਜਾਣ ਦੀ ਅ, ਕੋਸ਼ਿਸ਼ ਜਿਹੜੇ ਆ ਕਰ ਰਹੇ ਸੀਗੇ। ਤਾਂ ਹੁਣ ਪੁਲਿਸ ਵੱਲੋਂ ਉਹਨਾਂ ਨੂੰ ਰਾਉਂਡ ਅਪ ਕਰਕੇ ਅ, ਜੋ ਅ, ਅਗਲੀ ਕਾਰਵਾਈ ਆ ਉਹ ਕੀਤੀ ਜਾਵੇਗੀ। ਤਾਂ ਲੁਧਿਆਣਾ ਦੇ ਵਿੱਚ ਇਹ ਹੰਗਾਮਾ ਜਿਹੜਾ ਵਾ ਦੇਖਣ ਨੂੰ ਮਿਲਿਆ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।